ਜੇਕਰ Vinesh phogat ਆਪਣੇ ਆਪ ਨੂੰ ਜ਼ਖਮੀ ਘੋਸ਼ਿਤ ਕਰ ਦਿੰਦੀ, ਕੀ ਉਸ ਨੂੰ ਚਾਂਦੀ ਦਾ ਤਗਮਾ ਮਿਲ ਸਕਦਾ ਸੀ? ਕੀ ਓਲੰਪਿਕ ਦੇ ਨਿਯਮਾਂ ਕਾਰਨ ਹੀ Vinesh phogat ਜਿਹੜੀ ਹੈ ਡਿਸਕੁਆਲੀਫਾਈ ਹੋਈ ਹੈ ਜਾਂ ਫਿਰ ਉਹ ਸਿਸਟਮ ਦੇ ਅੱਗੇ ਹਾਰ ਗਈ ਹੈ? ਇਸ ਤੋਂ ਪਹਿਲਾਂ ਕਿਹੜੀ ਖਿਡਾਰਨ ਨੇ 4 ਘੰਟਿਆਂ ਦੇ ਵਿੱਚ ਆਪਣਾ 2 ਕਿਲੋ ਭਾਰ ਘੱਟ ਕੀਤਾ ਸੀ, ਆਪਾਂ ਇਸ ਬਾਰੇ ਗੱਲ ਕਰਾਂਗੇ। ਤੇ ਤੁਸੀਂ ਦੇਖ ਰਹੇ ਹੋ RD Productions channel ਤੇ ਮੈਂ ਹਾਂ ਦਮਨਪ੍ਰੀਤ ਕੌਰ। ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਹੁਣ ਗੱਲ ਕਰਦੇ ਹਾਂ Vinesh phogat ਦੀ। Vinesh phogat ਇਸ ਤੋਂ ਪਹਿਲਾਂ ਜਦੋਂ 2020 ਦੇ ਵਿੱਚ ਓਲੰਪਿਕ ਦੇ ਵਿੱਚ ਗਏ ਤਾਂ ਉਹ 53 ਕਿਲੋ ਭਾਰ ਵਰਗ ਦੇ ਵਿੱਚ ਗਏ। ਇਸ ਵਾਰੀ ਉਹਨਾਂ ਨੇ ਜਿਹੜਾ ਹੈ ਕੰਪੀਟ ਕੀਤਾ, ਉਹ ਕੀਤਾ 50 ਕਿਲੋ ਭਾਰ ਵਰਗ ਦੇ ਵਿੱਚ। ਜਦੋਂ Vinesh phogat ਦੀ ਪਹਿਲੇ ਦਿਨ ਬਾਊਟ ਹੋਣੀ ਸੀ ਤਾਂ ਉਹ ਮੁਕਾਬਲਾ ਵੀ ਬੇਹੱਦ ਦਿਲਚਸਪ ਸੀ, ਕਿਉਂਕਿ ਉਹਨਾਂ ਦਾ ਮੁਕਾਬਲਾ ਹੋਣਾ ਸੀ ਜੂਹੀ ਸੁਜ਼ਾਕੀ ਦੇ ਨਾਲ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਜੂਹੀ ਸੁਜ਼ਾਕੀ ਉਹ ਖਿਡਾਰਨ ਆ ਜਿਸ ਨੇ ਆਪਣੇ ਪਿਛਲੇ 10 ਸਾਲਾਂ ਦੇ ਖੇਡ ਕਰੀਅਰ ਦੇ ਵਿੱਚ ਇੱਕ ਵੀ ਵਾਰ ਕੋਈ ਵੀ ਹਾਰ ਨਹੀਂ ਵੇਖੀ, ਯਾਨੀ ਕਿ ਉਸਨੇ ਹੁਣ ਤੱਕ 82 ਮੈਚ ਖੇਡੇ ਤੇ 82 ਦੇ ਵਿੱਚ ਹੀ ਉਸਨੇ ਜਿੱਤ ਦਰਜ ਕੀਤੀ। ਜਦੋਂ ਇਹ ਤੈਅ ਹੋਇਆ ਕਿ Vinesh phogat ਦਾ ਪ੍ਰੀ ਕੁਆਟਰ ਫਾਈਨਲ ਮੁਕਾਬਲਾ ਜਿਹੜਾ ਹੈ ਜੂਹੀ ਸੁਜ਼ਾਕੀ ਦੇ ਨਾਲ ਹੋਣਾ ਆ, ਤਾਂ ਬਹੁਤ ਸਾਰੇ ਭਾਰਤੀਆਂ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ ਤੇ ਉਹਨਾਂ ਨੂੰ ਲੱਗਿਆ ਕਿ ਇਸ ਮੁਕਾਬਲੇ ਦੇ ਵਿੱਚ ਵੀ Vinesh phogat ਹਾਰ ਜਾਵੇਗੀ। ਦਰਸ਼ਕੋ, ਇੱਥੇ ਇਹ ਵੀ ਦੱਸ ਦਿਆਂ ਕਿ ਜਿਹੜੀਆਂ 2020 ਦੇ ਵਿੱਚ ਓਲੰਪਿਕਸ ਹੋਈਆਂ ਸੀ ਟੋਕੀਓ ਦੇ ਵਿੱਚ, ਉਸ ਦੇ ਵਿੱਚ ਜੂਹੀ ਸੁਜ਼ਾਕੀ ਦਾ ਜਿੰਨਾ ਵੀ ਵਿਰੋਧੀ ਖਿਡਾਰਨਾਂ ਦੇ ਨਾਲ ਮੁਕਾਬਲਾ ਹੋਇਆ ਸੀ, ਉਹ ਇੱਕ ਵੀ ਅੰਕ ਨਹੀਂ ਸੀ ਲੈ ਸਕੀਆਂ। ਉਹਨਾਂ ਦੇ ਅੰਕ ਜਿਹੜੇ ਆ 0 ਸਨ ਤੇ ਉਹਨਾਂ ਨੇ ਗੋਲਡ ਮੈਡਲ ਜਿੱਤਿਆ ਸੀ। ਜਿਵੇਂ ਹੀ Vinesh phogat ਤੇ ਜੂਹੀ ਸੁਜ਼ਾਕੀ ਦੀ ਬਾਊਟ ਸ਼ੁਰੂ ਹੁੰਦੀ ਹੈ ਤਾਂ ਸਾਰਿਆਂ ਦਾ ਧਿਆਨ ਉਸ ਮੈਚ ਤੇ ਹੁੰਦਾ ਹੈ, ਪਰ ਦੋ ਪੈਸੀ ਪੁਆਇੰਟਸ ਦੇ ਕਾਰਨ ਜੂਹੀ ਸੁਜ਼ਾਕੀ ਇਸ ਮੈਚ ਦੇ ਵਿੱਚ 2-0 ਦੇ ਨਾਲ ਅੱਗੇ ਹੁੰਦੀ ਹੈ। ਪਰ ਕਹਿੰਦੇ ਆ ਕਿ ਸਮਾਂ ਬਹੁਤ ਬਲਵਾਨ ਆ। ਅਖੀਰਲੇ 10 ਸੈਕਿੰਡਸ ਦੇ ਵਿੱਚ ਅਟੈਕ ਕਰਦੀ ਹੈ Vinesh phogat ਤੇ ਸਮਝ ਨਹੀਂ ਆਉਂਦੀ ਜੂਹੀ ਸੁਜ਼ਾਕੀ ਨੂੰ ਕਿ ਇਹ ਕੀ ਹੋ ਗਿਆ, ਤੇ ਉਹ 3 ਅੰਕ ਜਿਹੜੇ ਆ Vinesh phogat ਹਾਸਲ ਕਰ ਲੈਂਦੀ ਹੈ ਤਾਂ ਉਹ ਇਸ ਮੈਚ ਨੂੰ ਜਿੱਤ ਜਾਂਦੀ ਹੈ। ਉਸ ਤੋਂ ਬਾਅਦ ਜੂਹੀ ਸੁਜ਼ਾਕੀ ਵੱਲੋਂ ਰਿਵਿਊ ਵੀ ਲਿਆ ਜਾਂਦਾ ਆ, ਪਰ ਉਹ ਰਿਵਿਊ ਵੀ ਜਿਹੜਾ ਹੈ Vinesh phogat ਦੇ ਹੱਕ ਦੇ ਵਿੱਚ ਆਉਂਦਾ ਹੈ ਤੇ ਉਹਨਾਂ ਨੂੰ 3 ਅੰਕ ਮਿਲ ਜਾਂਦੇ ਆ ਤੇ ਉਹ 2-3 ਦੇ ਨਾਲ ਇਹ ਮੁਕਾਬਲੇ ਨੂੰ ਜਿੱਤ ਜਾਂਦੇ ਆ ਤੇ ਕੁਆਟਰ ਫਾਈਨਲ ਦੇ ਵਿੱਚ ਆਪਣੀ ਥਾਂ ਬਣਾ ਲੈਂਦੇ ਆ। ਇੰਨਾ ਵੱਡਾ ਉਲਟਫੇਰ ਕਰਨ ਤੋਂ ਬਾਅਦ ਸਾਰਿਆਂ ਦੀਆਂ ਨਿਗਾਹਾਂ Vinesh phogat ਤੇ ਟਿਕ ਜਾਂਦੀਆਂ ਨੇ ਕਿ ਹੁਣ ਉਹ ਜਿਹੜਾ ਕੋਈ ਨਾ ਕੋਈ ਮੈਡਲ ਲੈ ਕੇ ਜ਼ਰੂਰ ਆਏਗੀ। ਕੁਆਟਰ ਫਾਈਨਲ ਉਹ ਜਿੱਤਦੀ ਹੈ ਤੇ ਉਸ ਤੋਂ ਬਾਅਦ ਉਹ ਸੈਮੀਫਾਈਨਲ ਵੀ ਜਿੱਤਦੀ ਹੈ। ਪਰ ਰਾਤ ਨੂੰ ਅਜਿਹਾ ਕੀ ਹੋ ਜਾਂਦਾ ਆ ਕਿ ਬਹੁਤ ਸਾਰੇ ਭਾਰਤੀਆਂ ਦੀਆਂ ਉਮੀਦਾਂ ਦੇ ਉੱਤੇ ਪਾਣੀ ਫਿਰ ਜਾਂਦਾ। ਇਹ ਦੱਸਣ ਤੋਂ ਪਹਿਲਾਂ ਦਰਸ਼ਕੋ, ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਓਲੰਪਿਕ ਦੇ ਵਿੱਚ ਜੇਕਰ ਕੁਸ਼ਤੀ ਦੇ ਵਿੱਚ ਔਰਤਾਂ ਦੇ ਭਾਰ ਵਰਗ ਦੀ ਗੱਲ ਕਰੀਏ ਤਾਂ ਇਹ ਹੁੰਦੇ ਨੇ 50 kilogram, 53 kilogram, 57 kilogram, 62 kilogram, 68 kilogram ਤੇ 76 ਕਿਲੋਗ੍ਰਾਮ। ਇਹਨਾਂ ਭਾਰ ਵਰਗਾਂ ਦੇ ਵਿੱਚ ਔਰਤਾਂ ਜਿਹੜੀਆਂ ਨੇ ਕੁਸ਼ਤੀ ਦੇ ਵਿੱਚ ਓਲੰਪਿਕ ਦੇ ਵਿੱਚ ਹਿੱਸਾ ਲੈਂਦੀਆਂ ਨੇ।
ਤੇ ਜਦੋਂ ਪਹਿਲੇ ਦਿਨ ਭਾਰ ਤੋਲਿਆ ਜਾਂਦਾ ਹੈ Vinesh phogat ਦਾ, ਤਾਂ ਉਹਨਾਂ ਦਾ ਭਾਰ ਹੁੰਦਾ ਆ 49 ਕਿਲੋ 900 ਗ੍ਰਾਮ, ਕਿਉਂਕਿ ਉਹ 50 ਕਿਲੋਗ੍ਰਾਮ ਦੇ ਵਿੱਚ ਹਿੱਸਾ ਲੈ ਰਹੇ ਸੀ ਤਾਂ ਉਹਨਾਂ ਦਾ ਭਾਰ ਬਿਲਕੁਲ ਠੀਕ ਸੀ। ਇਸੇ ਕਾਰਨ ਜਿਹੜਾ ਆ ਉਹ 18 ਮਿੰਟ ਖੇਡਦੇ ਆ, ਕਿਉਂਕਿ ਇੱਕ ਬਾਊਟ ਜਿਹੜੀ ਹੈ ਉਹ 6 ਮਿੰਟ ਦੀ ਹੁੰਦੀ ਹੈ, ਤੇ ਉਹ ਜਿਹੜਾ ਹੈ ਤਿੰਨੇ ਮੈਚਾਂ ਨੂੰ ਜਿੱਤ ਜਾਂਦੇ ਆ ਵੱਖੋ ਵੱਖਰੇ ਸਮੇਂ ਦੇ ਉੱਤੇ। ਜਦੋਂ ਉਹ ਜਿੱਤ ਜਾਂਦੇ ਆ ਤਾਂ ਅਗਲੇ ਦਿਨ ਫਿਰ ਜਦੋਂ ਉਹਨਾਂ ਦਾ ਭਾਰ ਤੋਲਿਆ ਜਾਣਾ ਆ, ਉਸ ਤੋਂ ਪਹਿਲਾਂ ਰਾਤ ਨੂੰ ਕੀ ਹੁੰਦਾ ਹੈ, ਜਦੋਂ ਉਹ ਆਪਣਾ ਭਾਰ ਚੈੱਕ ਕਰਦੇ ਆ ਤਾਂ ਉਹਨਾਂ ਦਾ ਭਾਰ 2 ਕਿਲੋ ਤੋਂ ਵੱਧ ਜਾਂਦਾ ਆ। ਯਾਨੀ ਉਹਨਾਂ ਦਾ ਪਹਿਲਾਂ ਜਿਹੜਾ ਭਾਰ ਸੀ ਉਹ 50 ਕਿਲੋ ਤੋਂ ਘੱਟ ਸੀ ਤੇ ਫਿਰ ਉਹਨਾਂ ਦਾ ਭਾਰ ਜਿਹੜਾ ਹੈ 52 ਕਿਲੋ ਦੇ ਕਰੀਬ ਹੋ ਜਾਂਦਾ ਹੈ। ਸਾਰਿਆਂ ਦੀਆਂ ਚਿੰਤਾਵਾਂ ਵੱਧ ਜਾਂਦੀਆਂ ਨੇ, ਜਿੰਨੇ ਵੀ ਅਧਿਕਾਰੀ ਉਹਨਾਂ ਦੇ ਨਾਲ ਗਏ ਹੁੰਦੇ ਨੇ, Vinesh phogat ਦੀਆਂ ਚਿੰਤਾਵਾਂ ਵੱਧ ਜਾਂਦੀਆਂ ਆ ਤੇ ਉਹ ਫਿਰ ਯਤਨ ਆਰੰਭ ਕਰਦੀ ਹੈ ਕਿ ਕਿਸੇ ਵੀ ਤਰੀਕੇ ਉਸ ਦਾ ਭਾਰ ਜਿਹੜਾ ਹੈ 2 ਕਿਲੋ ਘੱਟ ਹੋ ਜਾਵੇ। ਕਹਿੰਦੇ ਆ ਕਿ ਉਹਨਾਂ ਵੱਲੋਂ ਸਕੀਪਿੰਗ ਵੀ ਕੀਤੀ ਗਈ, ਯਾਨੀ ਰੱਸੀ ਵੀ ਟੱਪੀ ਗਈ, ਸਾਈਕਲਿੰਗ ਵੀ ਕੀਤੀ ਗਈ, ਜੋਗਿੰਗ ਵੀ ਕੀਤੀ ਗਈ ਤੇ ਉਹਨਾਂ ਵੱਲੋਂ ਇੱਕ ਖਾਸ ਤਰ੍ਹਾਂ ਦੇ ਕੱਪੜੇ ਵੀ ਪਾਏ ਗਏ ਜਿਸ ਦੇ ਨਾਲ ਉਹਨਾਂ ਨੂੰ ਪਸੀਨਾ ਵੱਧ ਆਵੇ, ਤੇ ਜਦੋਂ ਉਹਨਾਂ ਨੂੰ ਪਸੀਨਾ ਵੱਧ ਆਏਗਾ ਤੇ ਉਹਨਾਂ ਦੇ ਸਰੀਰ ਦੇ ਵਿੱਚੋਂ ਜ਼ਿਆਦਾ ਪਾਣੀ ਸੁੱਕ ਜਾਏਗਾ ਤੇ ਉਹਨਾਂ ਦਾ ਜਿਹੜਾ ਭਾਰ ਕੰਟਰੋਲ ਹੋ ਜਾਏਗਾ। ਦਰਸ਼ਕੋ, ਇੱਥੇ ਮੈਂ ਤੁਹਾਨੂੰ ਨਿਯਮ ਦੱਸ ਦਵਾਂ ਜੋ ਕਿ ਯੂਨਾਈਟਿਡ ਵਰਲਡ ਰੈਸਲਿੰਗ ਵੱਲੋਂ ਤੈਅ ਕੀਤੇ ਗਏ ਹੈ। ਇਹ ਨਿਯਮ 2017 ਦੇ ਵਿੱਚ ਬਦਲੇ ਗਏ ਹੈ। ਇਸ ਤੋਂ ਪਹਿਲਾਂ ਜਿਹੜਾ ਹੈ ਮੁਕਾਬਲੇ ਜਿਹੜੇ ਸਿਰਫ ਇੱਕ ਦਿਨ ਚੱਲਦੇ ਸੀ ਕੁਸ਼ਤੀ ਦੇ, ਤੇ ਸਾਰੀਆਂ ਬਾਊਟ ਜਿਹੜੀਆਂ ਨੇ ਉਸੇ ਦਿਨ ਪੂਰੀਆਂ ਕਰ ਦਿੱਤੀਆਂ ਜਾਂਦੀਆਂ ਸੀ। ਫਿਰ ਇਹ ਦੇਖਿਆ ਗਿਆ ਕਿ ਖਿਡਾਰੀ ਜਿਹੜੇ ਆ ਇੱਕ ਦਿਨ ਆਪਣਾ ਭਾਰ ਜਿਹੜਾ ਘੱਟ ਕਰ ਲੈਂਦੇ ਆ। ਇਸੇ ਲਈ ਇਹ ਤੈਅ ਕੀਤਾ ਗਿਆ ਕਿ ਇਹ ਮੁਕਾਬਲੇ ਜਿਹੜੇ ਨੇ 2 ਦਿਨ ਹੋਣਗੇ, ਤੇ ਜਦੋਂ ਇਹ 2 ਦਿਨ ਮੁਕਾਬਲੇ ਹੋਣਗੇ, ਦੋਵੇਂ ਦਿਨ ਜਿਹੜਾ ਹੈ ਖਿਡਾਰੀਆਂ ਦਾ ਭਾਰ ਆ ਉਹ ਚੈੱਕ ਕੀਤਾ ਜਾਏਗਾ, ਪਹਿਲੇ ਦਿਨ ਵੀ ਤੇ ਦੂਜੇ ਦਿਨ ਵੀ। ਇਹਦੇ ਵਿੱਚ ਨਿਯਮ ਇਹ ਹੈ ਕਿ ਜਦੋਂ ਪਹਿਲੇ ਦਿਨ ਖਿਡਾਰੀਆਂ ਦਾ ਭਾਰ ਚੈੱਕ ਕੀਤਾ ਜਾਏਗਾ ਤਾਂ ਉਹਨਾਂ ਨੂੰ 30 ਮਿੰਟ ਦਾ ਸਮਾਂ ਮਿਲੇਗਾ। 30 ਮਿੰਟ ਦੇ ਵਿੱਚ ਉਹ ਜਿੰਨੀ ਵਾਰੀ ਮਰਜ਼ੀ ਜਿਹੜਾ ਆ ਆਪਣਾ ਭਾਰ ਚੈੱਕ ਕਰ ਸਕਦੇ ਆ, ਤੇ 30 ਮਿੰਟ ਦੇ ਸਮੇਂ ਤੇ ਜਿਹੜਾ ਉਹਨਾਂ ਦਾ ਭਾਰ ਹੋਏਗਾ ਉਹ ਜਿਹੜਾ ਮੰਨਿਆ ਜਾਏਗਾ। ਪਰ ਦੂਜੇ ਦਿਨ 30 ਮਿੰਟ ਖਿਡਾਰੀਆਂ ਨੂੰ ਨਹੀਂ ਮਿਲਦੇ, ਦੂਜੇ ਦਿਨ ਸਿਰਫ ਜਿਹੜੇ ਆ 15 ਮਿੰਟ ਖਿਡਾਰੀਆਂ ਨੂੰ ਮਿਲਦੇ ਆ, ਜਿਸ ਦੇ ਤਹਿਤ ਜਿਹੜਾ ਆ ਉਹਨਾਂ ਦਾ ਭਾਰ ਚੈੱਕ ਕੀਤਾ ਜਾਂਦਾ ਆ। ਇੱਕ ਬਹੁਤ ਸਪਸ਼ਟ ਨਿਯਮ ਇਹ ਵੀ ਹੈ ਕਿ ਖਿਡਾਰੀਆਂ ਦੇ ਨਹੁੰ ਜਿਹੜੇ ਆ ਉਹ ਬਿਲਕੁਲ ਛੋਟੇ-ਛੋਟੇ ਕੱਟੇ ਹੋਣੇ ਚਾਹੀਦੇ ਆ, ਉਹਨਾਂ ਵੱਲੋਂ ਸਿੰਗਲੇਟ ਪਾਈ ਹੋਣੀ ਚਾਹੀਦੀ ਹੈ, ਯਾਨੀ ਉਹਨਾਂ ਦੀ ਜੋ ਯੂਨੀਫਾਰਮ ਆ ਉਹੀ ਪਾਈ ਹੋਣੀ ਚਾਹੀਦੀ ਹੈ, ਤੇ ਉਹਨਾਂ ਦੀ ਮੈਡੀਕਲ ਜਾਂਚ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਖੇਡਣ ਦਾ ਇੱਕ ਮੌਕਾ ਦਿੱਤਾ ਜਾਂਦਾ ਆ ਜਾਂ ਉਹ ਮੈਦਾਨ ਦੇ ਵਿੱਚ ਬਾਊਟ ਜਿਹੜੀ ਹੈ ਕਰ ਸਕਦੇ ਆ। ਹੁਣ ਇੱਥੇ ਕੀ ਹੋਇਆ ਕਿ ਪਹਿਲੇ ਦਿਨ ਜਦੋਂ ਭਾਰ ਚੈੱਕ ਕੀਤਾ ਗਿਆ Vinesh phogat ਦਾ, ਉਦੋਂ ਭਾਰ ਜਿਹੜਾ ਆ 50 ਕਿਲੋਗ੍ਰਾਮ ਤੋਂ ਘੱਟ ਸੀ ਤੇ ਅਗਲੇ ਦਿਨ ਉਹ 100 ਗ੍ਰਾਮ ਵੱਧ ਗਿਆ। ਫਿਰ ਬਹੁਤ ਸਾਰੇ ਲੋਕਾਂ ਦੇ ਦਿਲ ਟੁੱਟ ਗਏ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ Vinesh phogat ਜਿਹੜੇ ਆ ਉਹ ਡਿਸਕੁਆਲੀਫਾਈ ਹੋ ਗਏ ਆ। ਹੁਣ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਇਸ ਦੇ ਪਿੱਛੇ ਦੇ ਨਿਯਮ ਨੂੰ ਆਪਾਂ ਜਾਣਦੇ ਹਾਂ।
ਇਹ ਕਿਹਾ ਜਾਂਦਾ ਹੈ ਕਿ ਜਿਸ ਵੀ ਵਰਗ ਦੇ ਵਿੱਚ ਖਿਡਾਰੀ ਖੇਡ ਰਿਹਾ ਆ, ਉਸ ਦਾ ਭਾਰ ਜਿਹੜਾ ਆ ਓਨਾ ਹੀ ਹੋਣਾ ਚਾਹੀਦਾ ਆ। ਜੇਕਰ ਉਸ ਤੋਂ ਵੱਧ 1 ਗ੍ਰਾਮ ਵੀ ਭਾਰ ਹੁੰਦਾ ਹੈ ਤਾਂ ਉਸ ਖਿਡਾਰੀ ਨੂੰ ਜਿਹੜਾ ਹੈ ਡਿਸਕੁਆਲੀਫਾਈ ਕਰ ਦਿੱਤਾ ਜਾਏਗਾ। ਉਸ ਨੂੰ ਜਿਹੜਾ ਹੈ ਅਖੀਰਲਾ ਰੈਂਕ ਮਿਲੇਗਾ, ਉਸ ਦਾ ਨਾਮ ਅਖੀਰਲੇ ਨੰਬਰ ਤੇ ਹੋਏਗਾ, ਪਰ ਉਸ ਦੇ ਅੱਗੇ ਕੋਈ ਵੀ ਰੈਂਕ ਜਿਹੜਾ ਆ ਨਹੀਂ ਲਿਖਿਆ ਜਾਏਗਾ। ਹੁਣ ਦਰਸ਼ਕੋ, ਇਹ ਜਿਹੜੀ ਗੱਲ ਹੈਗੀ ਹੈ ਕਿ ਇਹ ਜੋ ਨਿਯਮ ਹੈਗਾ ਆ, ਇਹ ਆਉਂਦਾ ਆ ਯੂਨਾਈਟਿਡ ਵਰਲਡ ਰੈਸਲਿੰਗ ਦੇ ਆਰਟੀਕਲ 11 ਦੇ ਵਿੱਚ, ਜਿਸ ਦੇ ਵਿੱਚ ਸਪਸ਼ਟ ਤੌਰ ਤੇ ਇਹ ਲਿਖਿਆ ਗਿਆ ਆ ਕਿ ਕੋਈ ਵੀ ਖਿਡਾਰੀ ਜੇਕਰ ਆਪਣੇ ਭਾਰ ਵਰਗ ਤੋਂ ਵੱਧ ਪਾਇਆ ਜਾਂਦਾ ਆ ਤਾਂ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਏਗਾ। ਹੁਣ ਜੇਕਰ ਸਪਸ਼ਟ ਲਾਈਨ ਲਿਖੇ, ਚਾਹੇ ਉਹ 1 ਗ੍ਰਾਮ ਵੀ ਭਾਰ ਕਿਉਂ ਨਾ ਵੱਧ ਹੁੰਦਾ, ਉਹਨਾਂ ਨੇ ਡਿਸਕੁਆਲੀਫਾਈ ਜਿਹੜਾ ਆ ਕਰ ਦੇਣਾ ਸੀ ਆਪਣੇ ਨਿਯਮਾਂ ਦੇ ਮੁਤਾਬਕ। ਦਰਸ਼ਕੋ, ਜਿਹੜੇ ਲੋਕ ਇਹ ਕਹਿੰਦੇ ਆ ਕਿ Vinesh phogat ਨੂੰ ਜ਼ਖਮੀ ਘੋਸ਼ਿਤ ਕਰ ਦਿੰਦੇ ਉਸ ਦੇ ਨਾਲ ਗਏ ਹੋਏ ਅਧਿਕਾਰੀ, ਤਾਂ ਫਿਰ ਉਸ ਨੂੰ ਚਾਂਦੀ ਦਾ ਤਗਮਾ ਮਿਲ ਜਾਣਾ ਸੀ, ਕਿਉਂਕਿ ਫਾਈਨਲ ਮੈਚ ਸੀਗਾ। ਜੇਕਰ ਉਹ ਉੱਥੇ ਨਾ ਪਹੁੰਚਦੀ ਤਾਂ ਦੂਜੀ ਖਿਡਾਰਨ ਨੂੰ ਗੋਲਡ ਮੈਡਲ ਮਿਲ ਜਾਣਾ ਸੀ ਤੇ Vinesh phogat ਨੂੰ ਜਿਹੜਾ ਹੈ ਉਹ ਚਾਂਦੀ ਦਾ ਤਗਮਾ ਮਿਲ ਜਾਣਾ ਸੀ। ਦਰਸ਼ਕੋ, ਇੱਥੇ ਵੀ ਇੱਕ ਸਪਸ਼ਟ ਰੂਲ ਜਿਹੜਾ ਹੈ ਯੂਨਾਈਟਿਡ ਵਰਲਡ ਰੈਸਲਿੰਗ ਵੱਲੋਂ ਦੱਸਿਆ ਗਿਆ ਆ। ਉਹ ਕਹਿੰਦੇ ਆ ਕਿ ਜਦੋਂ ਕੋਈ ਵੀ ਖਿਡਾਰੀ ਆਪਣੀ ਬਾਊਟ ਕਰਦਾ ਆ, ਉਸ ਦੇ ਦੌਰਾਨ ਜੇਕਰ ਉਹ ਜ਼ਖਮੀ ਹੋ ਜਾਂਦਾ ਆ ਤੇ ਉਹ ਅਗਲੇ ਮੈਚ ਨਹੀਂ ਖੇਡ ਸਕਦਾ, ਤਾਂ ਫਿਰ ਜਿਹੜਾ ਹੈ ਉਸ ਦੇ ਨੰਬਰਾਂ ਦੇ ਮੁਤਾਬਕ ਉਸ ਨੂੰ ਰੈਂਕ ਦੇ ਦਿੱਤਾ ਜਾਏਗਾ। ਪਰ ਜੇਕਰ ਖਿਡਾਰੀ ਗਰਾਊਂਡ ਤੋਂ ਬਾਹਰ, ਯਾਨੀ ਆਪਣੇ ਮੈਟ ਤੋਂ ਬਾਹਰ, ਚਾਹੇ ਉਹ ਜ਼ਖਮੀ ਹੁੰਦਾ ਆ ਜਾਂ ਉਸ ਨੂੰ ਕੋਈ ਬਿਮਾਰੀ ਲੱਗਦੀ ਹੈ, ਪਰ ਫਿਰ ਵੀ ਉਸ ਨੂੰ ਹਰ ਹਾਲ ਦੇ ਵਿੱਚ ਆਪਣਾ ਭਾਰ ਤੋਲਵਾਉਣ ਦੇ ਲਈ ਜਿਹੜਾ ਹੈ ਉੱਥੇ ਪਹੁੰਚਣਾ ਪਊਗਾ, ਜੋ ਨਿਰਧਾਰਿਤ ਸਮਾਂ ਆ। ਜੇਕਰ ਖਿਡਾਰੀ ਆਪਣਾ ਭਾਰ ਚੈੱਕ ਕਰਵਾਉਣ ਲਈ ਨਹੀਂ ਪਹੁੰਚਦਾ, ਫਿਰ ਵੀ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਏਗਾ। ਸੋ ਜਿਹੜੇ ਲੋਕ ਇਹ ਕਹਿੰਦੇ ਹੈਗੇ ਆ ਕਿ ਜੇਕਰ ਉਹ ਨਾ ਪਹੁੰਚਦੇ ਤਾਂ ਚਾਂਦੀ ਦਾ ਤਗਮਾ ਮਿਲ ਜਾਣਾ ਸੀ, ਇੱਕ ਵਾਰੀ ਉਹ ਯੂਨਾਈਟਿਡ ਵਰਲਡ ਰੈਸਲਿੰਗ ਦੇ ਨਿਯਮਾਂ ਨੂੰ ਜ਼ਰੂਰ ਪੜ੍ਹ ਲੈਣ। ਦਰਸ਼ਕੋ, ਹੁਣ ਇੱਥੇ ਇਹ ਸਵਾਲ ਉੱਠਦਾ ਹੈ ਕਿ Vinesh phogat ਕੀ ਵਾਕਈ ਹੀ ਓਲੰਪਿਕ ਦੇ ਵਿੱਚ ਨਿਯਮਾਂ ਦੇ ਕਾਰਨ ਡਿਸਕੁਆਲੀਫਾਈ ਹੋਈ ਹੈ ਜਾਂ ਫਿਰ ਉਹ ਸਿਸਟਮ ਦੇ ਅੱਗੇ ਗੋਡੇ ਟੇਕ ਗਈ, ਜਾਂ ਕਹਿ ਸਕਦੇ ਹਾਂ ਕਿ ਉਹ ਸਿਸਟਮ ਦੇ ਅੱਗੇ ਹਾਰ ਗਈ। ਜੇਕਰ ਆਪਾਂ ਓਲੰਪਿਕ ਦੀ ਗੱਲ ਕਰੀਏ ਤਾਂ ਓਲੰਪਿਕ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਘਟਨਾ ਆ ਕਿ ਜਦੋਂ ਕੋਈ ਖਿਡਾਰੀ ਜਿਹੜਾ ਆ ਆਪਣੇ ਭਾਰ ਦੇ ਕਾਰਨ ਡਿਸਕੁਆਲੀਫਾਈ ਹੋਇਆ। ਅਕਸਰ ਖਿਡਾਰੀਆਂ ਦੇ ਭਾਰ ਜਿਹੜੇ ਆ ਵੱਧ ਜਾਂਦੇ ਆ, ਪਰ ਉਹ ਆਪਣੀ ਵਰਜਿਸ਼ ਕਰਕੇ ਜਾਂ ਤਾਂ ਖਾਸ ਤਰ੍ਹਾਂ ਦੇ ਕੱਪੜੇ ਪਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਉਹ ਆਪਣਾ ਭਾਰ ਘੱਟ ਕਰ ਲੈਂਦੇ ਆ। ਪਰ ਕੋਸ਼ਿਸ਼ਾਂ ਤਾਂ Vinesh phogat ਨੇ ਵੀ ਬਹੁਤ ਕੀਤੀਆਂ ਸੀ, ਪਰ ਕਹਿ ਸਕਦੇ ਹਾਂ ਕਿ ਕਿਸਮਤ ਦੇ ਅੱਗੇ ਕਿਸੇ ਦਾ ਕੁਝ ਨਹੀਂ ਚੱਲਦਾ ਤੇ ਉਹ 100 ਗ੍ਰਾਮ ਭਾਰ ਜਿਹੜਾ ਆ ਆਪਣਾ ਘੱਟ ਨਹੀਂ ਕਰ ਸਕੇ ਤੇ ਜਿਸ ਕਾਰਨ ਓਲੰਪਿਕ ਦੇ ਨਿਯਮਾਂ ਦੇ ਕਾਰਨ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਤੇ ਬਹੁਤ ਸਾਰੀਆਂ ਭਾਰਤੀਆਂ ਦੀਆਂ ਉਮੀਦਾਂ ਵੀ ਟੁੱਟ ਗਈਆਂ। ਹੁਣ ਦਰਸ਼ਕੋ, ਬਹੁਤ ਸਾਰੇ ਟਵੀਟ ਵੀ ਸਾਹਮਣੇ ਆਏ।
ਕਈਆਂ ਨੇਤਾਵਾਂ ਨੇ ਕਿਹਾ ਕਿ ਭਾਰਤ ਨੂੰ ਜਿਹੜਾ ਹੈ ਇੱਕ ਅਪੀਲ ਕਰਨੀ ਚਾਹੀਦੀ ਹੈ, ਜੇਕਰ ਉਹਨਾਂ ਦੀ ਅਪੀਲ ਦੇ ਉੱਤੇ ਗੌਰ ਨਹੀਂ ਫਰਮਾਇਆ ਜਾਂਦਾ ਤਾਂ ਉਹਨਾਂ ਨੂੰ ਓਲੰਪਿਕ ਦਾ ਬਾਇਕਾਟ ਕਰ ਦੇਣਾ ਚਾਹੀਦਾ ਆ। ਕਈਆਂ ਨੇ ਕਿਹਾ ਕਿ ਸਿਸਟਮ ਦੇ ਕਾਰਨ ਇਹ ਸਭ ਕੁਝ ਹੋਇਆ ਆ, ਜਾਣਬੁੱਝ ਕੇ ਉਹਨਾਂ ਨੂੰ ਜਿਹੜਾ ਹੈ 50 ਕਿਲੋਗ੍ਰਾਮ ਦੇ ਵਿੱਚ ਭੇਜਿਆ ਗਿਆ, ਜਦਕਿ ਉਹ 53 ਕਿਲੋਗ੍ਰਾਮ ਦੇ ਵਿੱਚ ਖੇਡ ਰਹੇ ਸਨ। ਸੋ ਵੱਖੋ ਵੱਖਰੇ ਟਵੀਟ ਸਾਹਮਣੇ ਆ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ, ਅਸੀਂ ਵੀ ਕੁਝ ਨਹੀਂ ਕਹਿ ਸਕਦੇ। ਹੁਣ ਗੱਲ ਕਰਦੇ ਹਾਂ ਕਿ ਉਹ ਕਿਹੜੀ ਖਿਡਾਰਨ ਸੀ ਜਿਸ ਨੇ ਆਪਣੇ ਮੈਚ ਤੋਂ 4 ਘੰਟੇ ਪਹਿਲਾਂ ਵਰਜਿਸ਼ ਕਰਕੇ ਆਪਣਾ 2 ਕਿਲੋ ਭਾਰ ਘੱਟ ਕੀਤਾ ਸੀ। ਉਹ ਖਿਡਾਰਨ ਸੀ ਮੈਰੀ ਕੌਮ। ਪੋਲੈਂਡ ਦੇ ਵਿੱਚ ਇੱਕ ਟੂਰਨਾਮੈਂਟ ਹੋ ਰਿਹਾ ਸੀ, ਉਸ ਟੂਰਨਾਮੈਂਟ ਦੇ ਵਿੱਚ ਮੈਰੀ ਕੌਮ ਭਾਗ ਲੈ ਰਹੀ ਸੀ ਤੇ ਜਦੋਂ ਉਸ ਦਾ ਮੈਚ ਸੀ, ਉਸ ਤੋਂ ਪਹਿਲਾਂ ਜਦੋਂ ਭਾਰ ਚੈੱਕ ਕੀਤਾ ਗਿਆ ਤਾਂ ਉਸ ਦਾ 2 ਕਿਲੋ ਭਾਰ ਵੱਧ ਸੀ। ਕਹਿੰਦੇ ਆ ਕਿ ਉਸਨੇ ਬਹੁਤ ਜ਼ਿਆਦਾ ਰੱਸੀ ਨੂੰ ਟੱਪਿਆ ਤੇ ਉਹ ਖਾਸ ਤਰ੍ਹਾਂ ਦੇ ਕੱਪੜੇ ਪਾਏ ਤੇ ਆਪਣਾ ਭਾਰ ਜਿਹੜਾ ਆ 2 ਕਿਲੋ ਘੱਟ ਕਰ ਲਿਆ। ਦਰਸ਼ਕੋ, ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਕਿ ਇੱਕ ਰਾਤ ਦੇ ਵਿੱਚ 2 ਕਿਲੋ ਭਾਰ ਕਿਵੇਂ ਵੱਧ ਸਕਦਾ ਆ। ਦਰਸ਼ਕੋ, ਖਿਡਾਰੀ ਜਿਹੜੇ ਆ ਘੱਟ ਭਾਰ ਵਰਗ ਦੇ ਵਿੱਚ ਹਿੱਸਾ ਲੈਣ ਦੇ ਲਈ ਆਪਣਾ ਜੋ ਭਾਰ ਹੈਗਾ ਆ ਉਸ ਨੂੰ ਕੁਝ ਹੀ ਹਫ਼ਤਿਆਂ ਪਹਿਲਾਂ ਘਟਾਉਂਦੇ ਆ ਤੇ ਫਿਰ ਕੀ ਹੁੰਦਾ, ਕਈ ਵਾਰੀ ਉਹ ਕੁਝ ਵੀ ਖਾਂਦੇ ਆ ਤਾਂ ਉਹਨਾਂ ਦਾ ਭਾਰ ਜਿਹੜਾ ਆ ਇੱਕਦਮ ਜਿਹੜਾ ਹੈ ਵੱਧ ਸਕਦਾ ਆ, ਇਹ ਸੰਭਾਵਨਾ ਹੁੰਦੀ ਹੈ। ਤੇ ਇਹੀ ਜਿਹੜਾ ਆ Vinesh phogat ਦੇ ਨਾਲ ਹੋਇਆ ਤੇ ਉਹਨਾਂ ਦਾ 100 ਗ੍ਰਾਮ ਭਾਰ ਵਧਿਆ ਤੇ ਉਹ ਓਲੰਪਿਕ ਦੇ ਵਿੱਚੋਂ ਡਿਸਕੁਆਲੀਫਾਈ ਹੋ ਗਏ। ਤੇ ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਕਿ ਉਹਨਾਂ ਨੂੰ ਬ੍ਰੌਂਜ਼ ਮੈਡਲ ਮਿਲਣਾ ਚਾਹੀਦਾ ਹੈ, ਕਿਉਂਕਿ ਉਹ ਕਹਿ ਰਹੇ ਕਿ ਪਹਿਲੇ ਦਿਨ ਜਦੋਂ ਉਹਨਾਂ ਦਾ ਭਾਰ ਚੈੱਕ ਕੀਤਾ ਗਿਆ ਸੀ ਤਾਂ ਉਹ 50 ਕਿਲੋਗ੍ਰਾਮ ਤੋਂ ਘੱਟ ਸੀਗਾ। ਉਹਨਾਂ ਨੇ ਆਪਣੀਆਂ ਤਿੰਨੇ ਬਾਊਟ ਜਿੱਤੀਆਂ ਆ, ਇਸੇ ਆਧਾਰ ਦੇ ਉੱਤੇ ਉਹਨਾਂ ਨੂੰ ਜਿਹੜਾ ਹੈ ਬ੍ਰੌਂਜ਼ ਮੈਡਲ ਮਿਲਣਾ ਚਾਹੀਦਾ ਆ। ਇਹ ਸਮਾਂ ਦੱਸੇਗਾ ਕਿ ਉਹਨਾਂ ਨੂੰ ਬ੍ਰੌਂਜ਼ ਮੈਡਲ ਮਿਲਦਾ ਆ ਕਿ ਨਹੀਂ ਮਿਲਦਾ। ਉਮੀਦ ਕਰਦੇ ਹਾਂ ਕਿ ਅੱਜ ਦੇ ਇਸ ਪ੍ਰੋਗਰਾਮ ਤੋਂ ਤੁਹਾਨੂੰ ਜਾਣਕਾਰੀ ਮਿਲੀ ਹੋਵੇਗੀ ਯੂਨਾਈਟਿਡ ਵਰਲਡ ਰੈਸਲਿੰਗ ਦੇ ਨਿਯਮਾਂ ਦੀ ਤੇ ਕਿਵੇਂ ਜਿਹੜੇ ਹੈ Vinesh phogat disqualify ਹੋਏ ਹੈ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।